ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੰਡ ਵਾਲਾ, ਇਹ ਪਿੰਡ ਮੁੱਦਕੀ ਦੇ ਨੇੜ ਹੈ, ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਹਾਈਵੇ ਦੇ ਉੱਤੇ ਆਉਂਦਾ ਹੈ। ਚੰਦਬਾਜਾ ਪਿੰਡ ਬਿਲਕੁਲ ਨਾਲ ਹੈ ਤੇ ਚੰਦਬਾਜਾ ਤੇ ਜੰਡ ਵਾਲਾ ਆਪਸ ਵਿੱਚ ਬਿਲਕੁਲ ਜੁੜੇ ਹੋਏ ਪਿੰਡ ਹੈ। ਇੱਕ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ। ਮੈਂ ਸਾਹਮਣੇ ਜਿਹੜੀ ਗਾਂ ਤੁਸੀਂ ਦੇਖ ਰਹੇ ਹੋ, ਇਹ ਪਹਿਲਾਂ ਦਿਖਾਉਣੀ ਤਾਂ ਸ਼ੁਰੂ ਕੀਤੀ ਵੀ ਮੈਂ ਜਿਹੜੇ ਇੱਕ ਫਾਰਮ 'ਚ ਵੀਡੀਓ ਬਣਾ ਰਿਹਾ ਹਾਂ, ਬਾਈ ਜੀ ਹੋਰੀ ਬਰੀਡਿੰਗ ਉੱਤੇ ਕੰਮ ਕਰ ਰਹੇ ਆ ਤੇ ਆਪਣੇ ਆਪ ਦੇ ਵਿੱਚ ਹੀ ਜਿਹੜਾ ਬੈਨਰ ਆ ਸਾਹਮਣੇ ਉਹ ਦੱਸਦਾ ਹੈ ਵੀ ਇਹ ਪਹਿਲੀ ਪੋਜੀਸ਼ਨ ਹੈ ਇਹਦੀ। 18ਵਾਂ ਜਿਹੜਾ PDFA ਦਾ ਮੇਲਾ ਹੋਇਆ 2025 ਦੇ ਵਿੱਚ ਉਹਦੇ 'ਚ। ਪਰ ਇਹ ਵੈੜ ਸ਼ੌਂਕੀਆ ਦਿਖਾਉਣੀ, ਇਹਦੇ ਬਾਰੇ ਗੱਲਾਂ ਬਾਤਾਂ ਵੀ ਕਰਾਂਗੇ ਕਿਉਂਕਿ ਉੱਥੇ ਸਬੱਬ ਨਹੀਂ ਬਣ ਸਕਿਆ ਵੀਡੀਓ ਬਣਾਉਣ ਦਾ। ਜਿਹੜੀ ਵੀਡੀਓ ਬਣਨੀ ਆ ਉਹ ਇਸ ਗਾਂ ਦੀ ਬਣਨੀ ਹੈ ਕਿਉਂਕਿ ਇਹ ਵਿਕਰੀ ਵਾਸਤੇ ਹੈ। ਸੋ ਦੋ ਤਰ੍ਹਾਂ ਦੇ ਵੀਰ ਜਿਹੜੇ ਸ਼ੌਂਕ ਰੱਖਦੇ ਆ ਗਾਵਾਂ ਦਾ, ਜਿਨ੍ਹਾਂ ਨੇ ਇੱਕ ਸ਼ੌਂਕੀਆ ਵੈੜ ਦੇਖਣੀ ਹੈ ਫਸਟ ਪੋਜੀਸ਼ਨ ਵਾਲੀ, ਉਹ ਵੀ ਵੀਡੀਓ 'ਚ ਜੁੜੇ ਰਹੋ ਤੇ ਜਿਨ੍ਹਾਂ ਨੇ ਗਾਂ ਖਰੀਦਣੀ ਹੈ ਉਹ ਵੀ ਇਸ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਆਓ ਜਾਣਕਾਰੀ ਲਈਏ ਬਾਈ ਹੋਰਾਂ ਤੋਂ, ਪਹਿਲਾਂ ਇਹਦੇ ਬਾਰੇ ਗੱਲਾਂ ਬਾਤਾਂ, ਫਿਰ ਵਿਕਰੀ ਵਾਲੀ ਵੈੜ ਬਾਰੇ ਗੱਲਾਂ ਬਾਤਾਂ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਦੋਨਾਂ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸਿਓ ਬਾਈ ਤੁਸੀਂ।
ਨਾਮ ਵੀਰੇ ਜਗਮੀਤ ਸਿੰਘ, ਪਿੰਡ ਆਪਣਾ ਜੰਡਵਾਲਾ।
ਜਗਮੀਤ ਬਾਈ, ਇਹ ਫਾਰਮ ਵੈਸੇ ਤਾਂ ਮੈਂ ਪਹਿਲਾਂ ਵੀ ਤੇਰੇ ਕੋਲੋਂ ਵੀਡੀਓ ਬਣਾਈਆਂ, ਪਰ ਪ੍ਰੋਪਰ ਇੱਕ ਫਾਰਮ ਦੇ ਰੂਪ 'ਚ ਸ਼ੈੱਡ ਕਦੋਂ ਤੋਂ ਤਿਆਰ ਕੀਤਾ?
ਇਹਨੂੰ ਪੂਰਾ 1 ਸਾਲ ਹੋ ਗਿਆ ਬਾਈ, 14 ਫਰਵਰੀ ਨੂੰ ਸਟਾਰਟ ਕੀਤਾ ਸੀ ਆਪਾਂ।
ਇੱਕ ਸਾਲ। ਠੀਕ ਹੈ। ਉਹ ਵੈਸੇ ਪਹਿਲਾਂ ਆਪਣੇ ਕੋਲ ਘਰੇ ਗਾਵਾਂ ਰੱਖੀਆਂ ਹੁੰਦੀਆਂ ਸੀ।
ਪਹਿਲਾਂ ਆਪਾਂ ਘਰੇ ਹੁੰਦੀਆਂ ਸੀ ਜਦੋਂ ਪਹਿਲਾਂ ਵੀਡੀਓ ਬਣਾਉਂਦੇ ਸੀ ਆਪਾਂ।
ਇਸ ਟਾਈਮ ਕਿੰਨੇ ਪਸ਼ੂ ਹੈ?
ਇਸ ਟਾਈਮ ਆਪਣੇ ਕੋਲ ਮਿਲਕਿੰਗ ਤੇ 15 ਗਾਵਾਂ ਚੱਲਦੀਆਂ ਪਈਆਂ, ਟੋਟਲ ਆਪਣੇ ਕੋਲ 26 ਆ।
15 ਮਿਲਕਿੰਗ ਤੇ। ਠੀਕ ਹੈ, ਟੋਟਲ 26 ਹੈ, 15 ਮਿਲਕਿੰਗ ਤੇ ਚੱਲਦੀਆਂ।
ਹਾਂਜੀ।
ਸ਼ੈੱਡ ਕਿੰਨੇ ਬਾਈ ਕਿੰਨੇ ਦਾ?
ਸ਼ੈੱਡ ਆਪਣਾ 66 44 ਦਾ ਜੀ।
66 44 ਦਾ।
ਹਾਂਜੀ।
ਇਹਨੂੰ ਹੋਰ ਵਧਾਉਣ ਦਾ ਸੋਚ ਰਹੇ ਹੋ ਮੇਰੇ ਖਿਆਲ 'ਚ?
ਹਾਂਜੀ, ਬਸ ਇੱਥੇ ਸ਼ੈੱਡ ਹੀ ਵਧਾਉਣਾ ਹੋਰ।
ਠੀਕ ਹੈ, ਹੋਰ ਸ਼ੈੱਡ ਵਧਾ ਰਹੇ ਹੋ।
ਹਾਂਜੀ।
ਅੱਛਾ ਬਾਈ, 15 ਪਸ਼ੂ ਮਿਲਕਿੰਗ ਤੇ ਟੋਟਲ 26, ਇਹਨਾਂ ਦੇ ਵਿੱਚੋਂ ਇੱਕ ਪਸ਼ੂ ਮੇਲੇ ਲੈ ਕੇ ਜਾਂਦੇ ਹੋ ਤੇ ਉਹ ਫਸਟ ਪੋਜੀਸ਼ਨ ਹਾਸਲ ਕਰਦਾ ਹੈ। ਕਿਹੜੀ ਕੈਟਾਗਰੀ 'ਚ ਇਹਨੂੰ ਪਾਰਟਿਸਿਪੇਟ ਕਰਾਇਆ ਸੀ?
ਹਾਂਜੀ ਬਾਈ ਜੀ। ਇਹ ਵੀ 4 teeth breed and beauty,
ਚਾਰ ਦੰਦ ਦੇ ਵਿੱਚ ਦੁੱਧ ਤੇ ਨਸਲ ਮੁਕਾਬਲਾ ਜਿਹੜਾ ਮਿਲਕ ਬਿਊਟੀ ਕੰਪੀਟੀਸ਼ਨ ਹੁੰਦਾ, ਉਹਦੇ 'ਚੋਂ ਇਹਦੀ ਫਸਟ ਪੋਜੀਸ਼ਨ ਆ ਗਈ।
ਨਸਲ ਮੁਕਾਬਲਾ। ਹਾਂਜੀ। ਹਾਂਜੀ ਵੀਰੇ, ਫਸਟ ਪੋਜੀਸ਼ਨ।
ਇਹ ਹੋਮ ਬਰੀਡ ਹੈ ਜਾਂ ਖਰੀਦੀ ਸੀ?
ਨਹੀਂ, ਇਹ ਹੋਮ ਬਰੀਡ ਆ। ਵੈਸੇ ਆਪਾਂ ਜਿਹੜਾ ਫਾਰਮ ਸਟਾਰਟ ਕੀਤਾ ਸੀਗਾ, ਇਹ ਬਈ ਆਪਣਾ ਰਿਸ਼ਤੇਦਾਰ ਆ, ਇਹਨਾਂ ਤੋਂ ਇੱਕ ਗਾਂ ਲਿਆਏ ਸੀਗੇ।
ਹਾਂ, ਅੱਛਾ, ਇਹਨਾਂ ਤੋਂ ਲਿਆਂਦਾ ਸੀ।
ਹਾਂ, ਉਸੇ ਦੀ ਬਰੀਡ ਆ ਗਾਂ।
ਠੀਕ ਹੈ, ਉਸੇ ਦੀ ਬਰੀਡ ਹੈ। ਇਹ ਬਾਈ ਜੀ ਹੋਰਾਂ ਦਾ ਕੀ ਨਾਮ?
ਇਹਦਾ ਨਾਮ ਗੁਰਵਿੰਦਰ ਸਿੰਘ, ਪਿੰਡ ਜੰਡੋਕੇ।
ਮੇਰਾ ਨਾਮ ਗੁਰਵਿੰਦਰ ਸਿੰਘ, ਪਿੰਡ ਜੰਡੋਕੇ, ਬਰਾੜ ਡੇਅਰੀ ਫਾਰਮ ਜੰਡੋਕੇ।
ਜੰਡੋ ਕੇ ਪਿੰਡ 'ਚ ਬਾਈ ਫਿਰ ਕਿੰਨੇ ਕੁ ਪਸ਼ੂ ਰੱਖਦੇ ਹੋ ਤੁਸੀਂ?
ਆਪਾਂ ਨੂੰ ਜੀ ਆਪਣੇ ਕੋਲ ਇਸ ਟਾਈਮ ਹੈਗੇ ਆ ਜੀ 25 ਕੁ ਜਾਨਵਰ ਆ ਜੀ।
25 ਜਾਨਵਰ ਹੈ।
ਹਾਂਜੀ।
ਜਿੰਨਾ ਕੁ ਮੈਨੂੰ ਪਤਾ ਲੱਗਾ ਮੇਰੇ ਖਿਆਲ 'ਚ ਟੌਪ ਦੀ ਬਰੀਡ ਹੀ ਰੱਖ ਰਹੇ ਹੋ ਉੱਥੇ ਵੀ, ਹੈ ਨਾ?
ਹਾਂਜੀ, ਆਪਣੇ ਕੋਲ ਟੌਪ ਦੀ ਬਰੀਡ 20 ਸਾਲ ਹੋ ਗਏ ਜੀ, 2000 ਤੋਂ ਆਪਾਂ ਸਟਾਰਟਿੰਗ ਕੀਤੀ ਹੋਈ ਹੈ ਜੀ।
ਅੱਛਾ, 2000 ਸਨ ਤੋਂ ਸ਼ੁਰੂਆਤ ਕੀਤੀ ਹੈ ਤੇ ਇਹੋ ਜਿਹੇ ਥਾਂ ਤੇ ਪਹੁੰਚ ਗਏ ਹੋ ਵੀ ਉਹ ਤੁਹਾਡੇ ਬਲੱਡ ਲਾਈਨ ਦੇ ਵਿੱਚੋਂ, ਤੁਹਾਡੀ ਬਰੀਡ ਚੋਂ ਵੈੜ ਜਿਹੜੀ PDFA ਜਿੱਤ ਕੇ ਆ ਗਈ ਹੈ।
ਹਾਂਜੀ।
ਜਗਮੀਤ ਬਾਈ, ਇਹ ਵੈੜ ਕਿਹੜੇ ਬੁੱਲ ਦੀ ਹੈ, ਕੁਛ ਹੈ ਧਿਆਨ 'ਚ?
ਇਹ ABS ਦੇ ਐਵਰੈਸਟ ਦੀ।
ABS ਦੇ ਐਵਰੈਸਟ ਬੁੱਲ ਦੀ ਹੈ।
ਹਾਂਜੀ।
ਇਹ ਲੈਕਟੇਸ਼ਨ ਇਹਦੀ ਫਸਟ ਹੈ।
ਫਸਟ ਜੀ।
ਕੀ ਮਿਲਕ ਰਿਕਾਰਡ ਰਿਹਾ ਬਾਈ ਇਹਦਾ ਪੀਕ?
ਇਹਦਾ 42 ਲੀਟਰ।
42 ਲੀਟਰ ਪਹਿਲੇ ਸੂਏ 'ਚ ਇਹਨੇ ਦੁੱਧ ਦਿੱਤਾ ਹੈ।
ਹਾਂਜੀ, ਹੁਣ ਇਹ 3 ਮਹੀਨਿਆਂ ਦੀ ਗੱਭਣ ਹੋ ਚੁੱਕੀ ਆ, ਹੁਣ 37 38 ਲੀਟਰ ਹਜੇ ਵੀ ਆ।
ਹੁਣ ਵੀ ਦੇ ਰਹੀ ਹੈ।
ਹਾਂਜੀ।
ਥੋੜਾ ਤੋਰ ਕੇ ਦਿਖਾਈਏ ਇਹਨੂੰ।
ਹਾਂਜੀ।
ਦੋਸਤੋ ਦੇਖੋ ਤੁਸੀਂ, PDFA ਦੇ ਵਿੱਚੋਂ ਫਸਟ ਪੋਜੀਸ਼ਨ, ਟੋਟਲ ਜੇ ਦੋਨੇ ਫਾਰਮ ਹੈ, ਬਾਈ ਜੀ ਹੋਰੀ ਆਪਸ ਵਿੱਚ ਮਾਸੀਆਂ ਦੇ ਪੁੱਤ ਹੈ। ਇਹਨਾਂ ਕੋਲ ਟੋਟਲ ਨਗ 50 ਬਣਦੇ ਆ ਜੇ ਆਪਾਂ ਸਾਰੇ ਪਸ਼ੂ ਸਮਝੀਏ ਤਾਂ। ਪਰ ਕਿਉਂਕਿ 2000 ਸਾਲ ਤੋਂ ਬਾਈ ਜੀ ਹੋਰਾਂ ਨੇ ਜੰਡੋ ਕੇ ਪਿੰਡ 'ਚ ਫਾਰਮ ਸ਼ੁਰੂ ਕੀਤਾ ਸੀ, ਤਾਂ 25 ਸਾਲਾਂ 'ਚ ਇੰਨੀ ਕੁ ਨਸਲ ਇੰਪਰੂਵ ਹੋਈ ਵੀ ਇਹਨਾਂ ਦੀ ਇੱਕ ਵੈੜ PDF ਚੋਂ ਉਹ ਕੰਪੀਟੀਸ਼ਨ ਜਿਹੜਾ ਸਭ ਤੋਂ ਟਫ ਹੁੰਦਾ ਹੈ, ਉਹਦੇ ਚੋਂ ਇਹਦੀ ਫਸਟ ਪੋਜੀਸ਼ਨ ਹੈ। ਕਿਉਂਕਿ ਮੈਂ ਟਫ ਕੰਪੀਟੀਸ਼ਨ ਇਸ ਕਰਕੇ ਕਿਹਾ ਵੀ ਇਹਦੇ 'ਚ ਅਡਰ ਦੇ ਵੀ ਨੰਬਰ ਹੈ, ਇਹਦੇ 'ਚ ਲੱਤਾਂ ਦੇ ਨੰਬਰ ਹੈ, ਸਰੀਰਕ ਬਣਾਵਟ ਦੇ ਨੰਬਰ ਹੈ। ਹਾਲਾਂਕਿ ਕੰਪੀਟੀਸ਼ਨ ਮਿਲਕ ਵਾਲਾ ਵੀ ਬੜਾ ਟਫ ਹੁੰਦਾ, ਔਖਾ ਹੁੰਦਾ ਮੁਕਾਬਲਾ ਉਹਦੇ 'ਚ ਵੀ, ਪਰ ਉਹਦੇ 'ਚ ਕਿਤੇ ਨਾ ਕਿਤੇ ਬਾਕੀ ਚੀਜ਼ਾਂ ਤੋਂ ਛੋਟ ਮਿਲ ਜਾਂਦੀ ਹੈ। ਸੋ ਵੈੜ ਦੇਖੋ ਤੁਸੀਂ, ਬੜਾ ਸੋਹਣਾ ਇਹਦਾ ਹਵਾਨਾ ਦੋਸਤੋ, ਉੱਤੋਂ ਬਿਲਕੁਲ ਸਟਰੇਟ, ਕਹਿਣ ਦੀ ਗੱਲ ਨਹੀਂ, ਜੱਜਮੈਂਟ ਦੇ ਵਿੱਚੋਂ ਫਸਟ ਆਈ ਵੀ ਇਹ ਵੈੜ ਹੈ। ਉੱਤੋਂ ਢਾਂਚੇ ਦੀ ਚੌੜਾਈ ਦੇਖਿਓ, ਪੂਛ ਬਿਲਕੁਲ ਬਰੀਕ ਹੈ, ਹਵਾਨੇ ਦੀ ਬਣਾਵਟ। ਹਾਲਾਂਕਿ ਮੈਂ ਵੀਡੀਓ ਬਣਾ ਰਿਹਾ, ਲਗਭਗ ਟਾਈਮ 10:30 ਦੇ ਆਸ-ਪਾਸ ਦਾ ਹੋਊਗਾ, ਸਵੇਰ ਦਾ ਪੱਖ ਹੈ, ਫਿਰ ਵੀ ਵੈੜ ਦੇਖੋ ਤੁਸੀਂ। ਠੀਕ ਹੈ ਵੀਰੇ, ਬੰਨ੍ਹ ਦਿਓ ਉਹਨੂੰ। ਸੋ ਇਹ ਦੋਸਤੋ ਸ਼ੌਂਕੀਆ ਤੁਹਾਨੂੰ ਵੈੜ ਦਿਖਾ ਰਹੇ ਆ, ਇਹ ਵਿਕਰੀ ਵਾਸਤੇ ਨਹੀਂ, ਐਵਰੈਸਟ ਬੁੱਲ ਦੀ ਇਹ ਆਪ ਹੈ। ਬੜਾ ਸੋਹਣਾ ਇਹਦਾ ਜਿਹੜਾ ਉਹ ਸਟਰਕਚਰ ਹੈ, ਇਹਦੀ ਬਣਾਵਟ ਹੈ। ਸਿਫਤ ਡੇਅਰੀ ਫਾਰਮ ਆ ਦੋਸਤੋ ਜਿੱਥੇ ਵੀਡੀਓ ਬਣਾ ਰਹੇ ਆ, ਬਾਈ ਹੋਰਾਂ ਨੇ ਬੜਾ ਸੋਹਣਾ ਨਾਂ ਰੱਖਿਆ ਤੇ ਆਪਾਂ ਉਹਦਾ ਜ਼ਿਕਰ ਵੀ ਜ਼ਰੂਰ ਕਰ ਦਿੰਨੇ ਆ। ਸੋ ABS Everest ਬੁੱਲ ਦੀ ਇਹ ਵੈੜ ਜਿਹੜੀ ਫਸਟ ਪੋਜੀਸ਼ਨ PDF ਚੋਂ ਆਈ ਹੈ। ਜਗਮੀਤ ਬਾਈ, ਇੱਕ ਗਾਂ ਆਪਾਂ ਵੇਚਣ ਲੱਗੇ ਆ, ਇਹ ਹੋਮ ਬਰੀਡ ਹੈ ਜਾਂ ਖਰੀਦੀ ਹੋਈ ਹੈ?
ਇਹ ਹੋਮ ਬਰੀਡ ਆ ਵੀਰੇ, ਇਸੇ ਦੀ ਮਾਂ।
ਅੱਛਾ, ਇਹਦੀ ਮਾਂ ਹੈ।
ਇਹਦੀ ਮਾਂ।
ਕਿੰਨਵਾਂ ਸੂਆ ਐਤਕੀ ਨੇ ਸੂਣਾ?
ਇਹ ਤੀਜਾ ਸੂਆ।
ਤੀਜਾ ਸੂਆ ਸੂਗੀ।
ਹਾਂਜੀ ਬਾਈ, ਪਹਿਲੇ ਸੂਏ ਦੀ ਇਹ ਆ, ਦੂਜੇ ਸੂਏ ਦੀ ਵੱਛੀ ਉਹ ਖੜੀ ਸਾਹਮਣੇ।
ਅੱਛਾ, ਜਿਹੜੀ ਇਹ ਵਿੱਚ ਦੀ ਝਾਕਦੀ ਹੈ ਇੱਧਰ?
ਨਹੀਂ ਨਹੀਂ, ਉਹ ਕਾਲੇ ਮੂੰਹ ਵਾਲੀ।
ਕਾਲੇ ਮੂੰਹ ਵਾਲੀ ਪਿਛਲੇ ਪਾਸੇ ਜਿਹੜੀ?
ਹਾਂਜੀ, ਪਿਛਲਾ ਹੋਇਆ ਸਾਹਮਣੇ ਖੜੀ ਆ, ਮੂੰਹ ਤਾਂ ਚੱਕੀ ਜਾਂਦੀ ਆ।
ਓਕੇ, ਜਿਹੜੀ ਉੱਪਰ ਨੂੰ ਮੂੰਹ ਚੱਕ ਰਹੀ ਹੈ।
ਹਾਂਜੀ,
ਸੋ ਦੋਸਤੋ ਇਹ ਇਸ ਵੈੜ ਦੀ ਭੈਣ ਹੈ ਜਿਹੜੀ ਜਿੱਤੀ ਹੈ, ਤੇ ਮਾਂ ਇਹਨਾਂ ਦੋਵਾਂ ਦੀ ਜਿਹੜੀ ਉਹ ਤੁਹਾਨੂੰ ਵੀਡੀਓ 'ਚ ਦਿਖਾ ਦੇਣੀ ਹੈ। ਅੱਛਾ ਬਾਈ, ਐਤਕੀ ਕਿਹੜੇ ਬੁੱਲ ਤੋਂ ਗੱਭਣ ਹੈ ਇਹ ਗਾਂ?
ਇਹ ਖੁਦ ਹੈਗੀ ਆ ਸਟੋਇਕ ਸੀਮਨ ਦੀ। ਇਹ ਹੁਣ ਇਸ ਟਾਈਮ ਹੈਗੀ ਵਰਲਡ ਵਾਈਡ ਦੇ ਡਿਵਾਂਟੇ ਬੁੱਲ ਤੋਂ।
ਠੀਕ ਹੈ, ਕਿੰਨਾ ਟਾਈਮ ਲਊਗੀ ਸੂਣ 'ਚ ਇਹ?
ਇਹਦੇ 17 ਤਰੀਕ ਨੂੰ ਸਹੀ ਦਿਨ ਪੂਰੇ ਆ।
17 ਤਰੀਕ ਨੂੰ।
ਹਾਂਜੀ, ਦੁੱਧ ਦਾ ਦੂਜੇ ਸੂਏ 57 ਲੀਟਰ ਦਾ ਰਿਕਾਰਡ ਆ ਜੀ ਇਹਦਾ।
ਦੁੱਧ ਦਾ ਰਿਕਾਰਡ ਕੀ ਹੈ? ਠੀਕ ਹੈ, ਕੀ ਰੇਟ ਰੱਖਦੇ ਹੋ, ਡਿਮਾਂਡ ਕੀ ਕਰਦੇ ਹੋ?
ਇਹਦਾ ਜੀ ਫੋਨ ਤੇ ਕਰਾਂਗੇ ਆਪਾਂ।
ਰੇਟ ਫੋਨ ਤੇ ਹੋਊਗਾ?
ਹਾਂਜੀ, ਰੇਟ ਖੁੱਲਾ ਹੋਊਗਾ ਫੋਨ ਤੇ।
ਠੀਕ ਹੈ, ਤੋਰ ਦਈਏ ਇਹਨੂੰ।
ਹਾਂਜੀ,
ਦੋਸਤੋ ਸੂਆ ਬਾਈ ਜੀ ਹੋਰਾਂ ਦੇ ਦੱਸਣ ਮੁਤਾਬਕ ਤੀਜਾ ਹੈ। ਸੀਮਨ ਦੀ ਡਿਟੇਲ ਜੋ ਬਾਈ ਨੇ ਬੋਲੀ ਉਹ ਤੁਸੀਂ ਸੁਣ ਲਈ ਹੈ। 17 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ 14 13 ਤਰੀਕ ਨੂੰ ਵੀਡੀਓ ਬਣ ਰਹੀ ਹੈ। 4 ਦਿਨ ਦਿਨ ਪੂਰੇ ਹੋਣ 'ਚ ਉੱਤੇ ਦੋਨਾਂ ਲੈਂਦੀ ਆ ਨਹੀਂ ਲੈਂਦੀ ਉਹ ਬਾਅਦ ਦੀ ਗੱਲ ਹੈ। ਹਵਾਨਾ ਬਹੁਤ ਸੋਹਣਾ, ਨਾੜਾਂ ਫੁੱਲ ਆ ਹਵਾਨੇ ਤੇ, ਪੇਟ ਵਾਲੀ ਗਾਂ, ਇਦਾਂ ਦੀਆਂ ਗਾਵਾਂ ਤੋਂ ਹੀ ਬਰੀਡਿੰਗ ਹੁੰਦੀ ਹੈ। ਤੇ ਇੱਕ ਵੈੜ ਇਹਦੀ ਮੇਲਾ ਜਿੱਤਿਆ ਹੀ ਹੈ ਤੇ ਦੂਜੀ ਵੱਛੀ ਅੱਗੇ ਤਿਆਰ ਹੋ ਰਹੀ ਹੈ। ਫਾਰਮ 'ਚ ਖੁੱਲੀ ਰਹਿੰਦੀ ਹੈ ਤੇ ਉਧਰ ਨੂੰ ਹੀ ਭੱਜਦੀ ਹੈ ਕਿਉਂਕਿ ਪਸ਼ੂਆਂ ਤੋਂ ਅਲੱਗ ਪਸ਼ੂ ਹੋਣਾ ਨਹੀਂ ਚਾਹੁੰਦਾ ਹੁੰਦਾ। ਸੋ ਇਹ ਬਾਈ ਜੀ ਹੋਰਾਂ ਦੀ ਹੋਮ ਬਰੀਡ ਹੈ ਤੇ ਇੱਥੇ ਹੁਣ ਸ਼ੈੱਡ ਹੋਰ ਵਧਾਉਣਾ ਬਾਈ ਨੇ, ਉਸੇ ਕਰਕੇ ਅੱਜ ਇੱਕ ਗਾਂ ਬਾਈ ਜੀ ਹੋਰੀ ਸੇਲ ਕਰ ਰਹੇ ਆ। ਬਿਊਟੀ ਇਹਦੀ ਵੀ ਬੜੀ ਚੰਗੀ ਹੈ ਦੋਸਤੋ, ਇਹਦੇ ਪੇਟੋਂ ਐਵਰੈਸਟ ਬੁੱਲ ਦੀ ਵੈੜ ਨੇ ਜਨਮ ਲਿਆ ਤੇ ਮੇਲਾ ਜਿੱਤ ਕੇ ਆ ਗਈ। ਸੋ ਬਾਕੀ ਤੁਸੀਂ ਆਪ ਆ ਕੇ ਦੇਖਿਓ, ਪਰਖ ਕਰਿਓ, ਇਹਦੀ ਸਮਝੋ।
ਚੰਗੀ ਕੀਮਤ ਦੀ ਹੈ, ਬਿਨਾਂ ਸ਼ੱਕ ਜੇ ਕੋਈ ਟੈਸਟ ਕਰਾਉਣਾ ਚਾਹੋ ਤਾਂ ਤੁਸੀਂ ਕਰਵਾ ਸਕਦੇ ਹੋ, ਕਿਉਂਕਿ ਤੁਸੀਂ ਰਕਮ ਖੁੱਲੀ ਡੁੱਲੀ ਲਾਉਣੀ ਹੈ ਇੱਥੇ। ਸੋ ਇਹ ਵੈੜ ਫੋਰ ਸੇਲ ਹੈ, ਇਹ ਗਾਂ ਫੋਰ ਸੇਲ ਹੈ। ਹੋਰ ਤੋਰ ਦਈਏ ਬਾਈ।
ਇੱਕ ਗੱਲ ਵੀਰੇ ਐਡ।
ਅੱਛਾ ਬਾਈ, ਇਹ ਵੈੜ ਜਿਹੜੀ ਗਾਂ ਹੁਣ ਦਿਖਾ ਰਹੇ ਹਾਂ, ਜਿਵੇਂ ਬਾਈ ਨੇ ਦੱਸਿਆ ਵੀ ਤੁਹਾਡੇ ਤੋਂ ਇੱਕ ਗਾਂ ਲਿਆਂਦੀ ਸੀ।
ਹਾਂਜੀ।
ਇਹ ਗਾਂ ਖਰੀਦੀ ਸੀ ਇਹਨਾਂ ਨੇ ਕਿ ਇਹ ਤੋਂ ਪਹਿਲਾਂ ਕੋਈ ਆਈ ਸੀ?
ਇਹਦੀ ਮਦਰ ਸੀ ਜੀ, ADC ਕੋਈ ਸੀਮਨ ਆਉਂਦਾ ਸੀ ਸੈਕਸਡ।
ਅੱਛਾ।
ਹਾਂਜੀ, ਉਸ ਤੋਂ ਉਹ ਮਾਂ ਸੀ ਇਹਦੀ ADC ਸੈਕਸਡ ਸੀਮਨ ਦੀ, ਤੇ ਉਸ
ADC company ਬੋਲਿਆ ਤੁਸੀਂ?
ਹਾਂਜੀ, ਹਾਂਜੀ।
ਅੱਛਾ, ADC company ਦਾ ਕੋਈ ਬੁੱਲ ਸੀਗਾ।
ਹਾਂਜੀ, ਉਹਦਾ ਸੀਮਨ ਸੀਗਾ ਜੀ। ਉਹ ਸੀਮਨ ਨੇ, ਉਸ ਵੈੜ ਨੇ ਆਪਣੇ ਕੋਲੋਂ ਜਾ ਕੇ ਤੇ ਗੁਜਰਾਤ ਦੇ ਵਿੱਚ ਇੱਕ ਕੰਪੀਟੀਸ਼ਨ ਜਿੱਤਿਆ ਸੀਗਾ ਜੀ।
ਅੱਛਾ, ਇਹਦੀ ਮਾਂ ਤੁਸੀਂ ਇਸ ਬਾਈ ਨੂੰ, ਜਗਮੀਤ ਨੂੰ ਦੇਤੀ ਸੀਗੀ ਤੇ ਉਦੋਂ ਬਾਅਦ ਚ ਇਹਨੇ ਸੇਲ ਕਰਤੀ ਤੇ ਉਹਨੇ ਜਾ ਕੇ ਗੁਜਰਾਤ ਚ ਫੇਰ ਮਤਲਬ ਇਹ ਪੂਰਾ ਖਾਨਦਾਨ ਮੇਲਿਆਂ ਦੇ ਵਿੱਚ ਹੀ ਹਿੱਸਾ ਲੈਣ ਵਾਲਾ ਇੱਕ ਹਿਸਾਬ ਨਾਲ ਮੰਨੀਏ।
ਕੰਪੀਟੀਸ਼ਨ ਜਿੱਤਿਆ ਜੀ ਇੱਕ। ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਸੋ ਦੋਸਤੋ, ਤੋਰ ਦੇ ਬਾਈ ਫੇਰ ਇਹਨੂੰ। ਸੋ ਇਹ ਵੈੜ ਜਿਹੜੀ ਆ ਬਾਈ ਕੋਲ ਗਾਂ ਹੁਣ ਤੀਜਾ ਸੂਆ ਬਾਈ ਜੀ ਹੋਰਾਂ ਨੇ ਦੱਸਿਆ, ਇਹਦੀ ਮਾਂ ਵੀ ਬਾਈ ਨੇ ਖਰੀਦੀ ਸੀ ਕਿ ਜਿਹੜੀ ਇੱਥੇ ਆਈ ਸੀ ਤੇ ਉਹਨੇ ਇੱਥੋਂ ਵਿਕ ਕੇ ਫਿਰ ਗੁਜਰਾਤ ਜਾ ਕੇ ਵੀ ਕੋਈ ਮੁਕਾਬਲਾ ਜਿਹੜਾ ਉਹ ਜਿੱਤਿਆ। ADC ਕੋਈ ਕੰਪਨੀ ਸੀ ਜਿਹਦੇ ਸੈਕਸਡ ਸੀਮਨ ਦੀ ਉਹ ਗਾਂ ਬਾਈ ਜੀ ਹੋਰਾਂ ਦੇ ਘਰੇ ਪੈਦਾ ਹੋਈ ਸੀਗੀ। ਸੋ ਦੋਸਤੋ, ਅੱਜ ਇਹ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤਾਂ ਸ਼ੌਂਕੀਆ ਗਾਂ ਦਿਖਾਤੀ ਹੈ, ਦੂਜਾ ਵਪਾਰਕ ਪੱਖ ਤੋਂ ਇੱਕ ਗਾਂ ਦਿਖਾਤੀ ਹੈ। ਹੁਣ ਤੁਸੀਂ ਫੈਸਲਾ ਕਰਨਾ ਹੈ ਵੀ ਜਿਹਨੇ ਖਰੀਦਣਾ ਪਸ਼ੂ ਉਹਨੇ ਹੀ ਆ ਕੇ ਤਸੱਲੀ ਕਰਨੀ ਹੈ। ਸੋ ਨੰਬਰ ਜਿਹੜਾ ਬਾਈ ਦਾ ਸਕਰੀਨ ਉੱਤੇ ਚੱਲ ਰਿਹਾ। ਤੇ ਇੱਕ ਹੋਰ ਬੇਨਤੀ ਕਰਦੇ ਹਾਂ ਵੀ ਇਹ ਫਾਰਮ ਅੱਗੇ ਵਧਾਉਣਾ ਹੈ ਬਾਈ ਨੇ, ਗਾਂ ਜ਼ਰੂਰ ਵੇਚਣੀ ਹੈ, ਹੋਰ ਕੋਈ ਵੀ ਵੈੜ ਵੱਛੀ, ਜਿਹੜਾ ਹੋਰ ਕੋਈ ਵੀ ਨਗ, ਕੋਈ ਵੀ ਚੀਜ਼ ਵਿਕਾਊ ਨਹੀਂ ਹੈ। ਇਸ ਪੱਖ ਤੋਂ ਕੋਈ ਵੀਰ ਨਾ ਬੇਸ਼ੱਕ ਫੋਨ ਕਰੇ, ਸਿਰਫ ਇਸ ਗਾਂ ਵਾਸਤੇ ਤੁਸੀਂ ਕਾਲ ਕਰ ਸਕਦੇ ਹੋ। ਤੋਰ ਦੇ ਥੋੜੀ ਹੋਰ ਬਾਈ। ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।